ਪੰਜਾਬ 'ਚ ਰਿਸ਼ਤਿਆਂ ਦੇ ਕਤਲ ਦੀ ਵੱਡੀ ਵਾਰਦਾਤ। ਭਰਾ ਨੇ ਆਪਣੇ ਸਕੇ ਭਰਾ ਨੂੰ ਦਿੱਤੀ ਰੂਹ ਕੰਬਾਊ ਮੌਤ। ਗੋਲੀਆਂ ਮਾਰ ਘਰ 'ਚ ਹੀ ਉਤਾਰਿਆ ਮੌਤ ਦੇ ਘਾਟ। ਜੀ ਹਾਂ, ਇੱਕ ਭਰਾ ਤੇ ਹੀ ਆਪਣੇ ਸਕੇ ਭਰਾ ਆਪਣੇ ਛੋਟੇ ਭਰਾ ਦਾ ਬੇਰਹਿਮੀ ਨਾਲ ਕਤਲ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਕ ਮੁਲਜ਼ਮ ਹਰਜਿੰਦਰ ਸਿੰਘ ਵੱਲੋਂ ਆਪਣੇ ਛੋਟੇ ਭਰਾ ਸੁਖਜਿੰਦਰ ਸਿੰਘ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਕਾਰਨ ਸੁਖਜਿੰਦਰ ਸਿੰਘ ਥੱਲੇ ਡਿੱਗ ਗਿਆ ਤੇ ਤੜਫ ਤੜਫ ਉਸ ਦੀਆਂ ਅੱਖਾਂ ਸਾਹਮਣੇ ਮੌਤ ਹੋ ਗਈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਕਤਲ ਦੀ ਇਹ ਖੌਫਨਾਕ ਵਾਰਦਾਤ dirba ਤੋਂ ਸਾਹਮਣੇ ਆਈ ਹੈ। ਕਤਲ ਪਿੱਛੇ ਦੀ ਵਜ੍ਹਾ ਹੋਸ਼ ਉਡਾ ਕੇ ਰੱਖ ਦੇਣ ਵਾਲੀ ਹੈ। ਜਾਣਕਾਰੀ ਮੁਤਾਬਕ ਦੋਵਾਂ ਭਰਾਵਾਂ ਵਿਚਾਲੇ ਜ਼ਮੀਨ ਨੂੰ ਲੈ ਕੇ ਘਰੇਲੂ ਕਲੇਸ਼ ਚੱਲਦਾ ਆ ਰਿਹਾ ਸੀ। ਲਗਾਤਾਰ ਪਿੰਡ ਦੇ ਮੋਤਬਰਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਘਰ 'ਚ ਹੀ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਦੌਰਾਨ ਹੀ ਦੋਵਾਂ ਭਰਾਵਾਂ ਵਿਚਾਲੇ ਤਕਰਾਰ ਹੋ ਗਈ ਤੇ ਦੇਖਦੇ ਹੀ ਦੇਖਦੇ ਇਹ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਮੁਲਜ਼ਮ ਹਰਜਿੰਦਰ ਸਿੰਘ ਘਰ 'ਚੋਂ ਬੰਦੂਕ ਚੱਕ ਲਿਆਇਆ ਤੇ ਸਿੱਧਾ ਆਪਣੇ ਛੋਟੇ ਭਰਾ ਤੇ ਤਾਣ ਦਿੱਤੀ, ਜਿਸ ਤੋਂ ਬਾਅਦ ਮੁਲਜ਼ਮ ਨੇ ਤੈਸ਼ 'ਚ ਆ ਕੇ ਭਰਾ ਨੂੰ ਗੋਲੀਆਂ ਮਾਰ ਦਿੱਤੀਆਂ, ਜਿਸ ਕਾਰਨ ਸੁਖਜਿੰਦਰ ਸਿੰਘ, ਜਿਸ ਦੀ ਉਮਰ ਬੱਤੀ ਸਾਲ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਵਾਰਦਾਤ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਗਿਆ।
ਅ, ਇੱਕ ਜੀ ਸੁਖਵਿੰਦਰ ਸਿੰਘ ਏਲੀਅਸ ਡੀਸੀ ਨਾਂ ਦਾ ਬੰਦਾ ਹੈਗਾ ਜੀ, ਜਿਹਦੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ। ਉਹਦਾ ਉਹਦੇ ਅ, ਭਰਾ ਨੇ ਕੱਲ੍ਹ murder ਕਰਿਆ, ਜਿਹਦੇ ਸੰਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਦੋ ਸੌ ਇੱਕ ਅੰਡਰ ਸੈਕਸ਼ਨ ਇੱਕ ਸੌ ਤਿੰਨ ਅਤੇ ਪੱਚੀ ਸਤਾਈ ਆਰਮਜ਼ ਐਕਟ ਅਸੀਂ ਰਜਿਸਟਰ ਕੀਤੀ ਹੈ ਜੀ। ਅ, ਸਾਨੂੰ ਜਿਹੜੀ ਸਟੇਟਮੈਂਟ ਲਿਖਾਈ ਗਈ ਹੈ ਫਾਦਰ ਵੱਲੋਂ, ਉਹਦੇ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਆਪਸ 'ਚ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਕੱਲ੍ਹ ਇਕੱਠ ਹੋਇਆ ਸੀਗਾ ਘਰੇ, ਅਤੇ ਜਿਹਦੇ ਦੌਰਾਨ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ, ਅਤੇ ਜਿਸ ਦੌਰਾਨ ਇਹ ਜਿਹੜਾ ਅ, ਦੋਸ਼ੀ ਹੈਗਾ ਹਰਜਿੰਦਰ ਸਿੰਘ, ਅ, ਉਹਨੇ ਇੱਕ ਰਾਈਫਲ ਤੋਂ ਇੱਕ ਫਾਇਰ ਕਰਿਆ ਉਹਦੀ ਛਾਤੀ ਦੇ ਵਿੱਚ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਇਹ ਜੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਅਸੀਂ ਸਾਨੂੰ ਮੌਕੇ ਤੋਂ ਇੱਕ ਖੋਲ ਮਿਲਿਆ, ਜਿਹੜਾ ਕਿ ਇੱਕ ਰਾਈਫਲ ਦਾ ਖੋਲ ਅ, ਤਸਦੀਕ ਹੋਇਆ, ਅਤੇ ਬਾਕੀ ਅਸੀਂ ਇਹਨੂੰ ਫਰਦਰ ਹੋਰ ਵੈਰੀਫਾਈ ਕਰਕੇ ਅ, ਜਿਹੜਾ ਵੀ ਵੈਪਨ ਯੂਜ਼ ਹੋਇਆ ਉਹ ਵੀ ਰਿਕਵਰ ਕਰਾਂਗੇ ਅਤੇ ਦੋਸ਼ੀ ਨੂੰ ਵੀ ਜਲਦ ਤੋਂ ਜਲਦ ਫੜਾਂਗੇ ਜੀ।
ਸਰ, ਇਹਦੇ ਵਿੱਚ ਜਿਹੜਾ ਮ੍ਰਿਤਕ ਹੈਗਾ ਜੀ ਸੁਖਵਿੰਦਰ ਸਿੰਘ, ਉਹਦੀ ਬੈਕਗ੍ਰਾਉਂਡ ਸਰ ਕੀ ਹੈ? ਪਹਿਲਾਂ ਕੋਈ ਮਾਮਲੇ ਵਗੈਰਾ ਵੀ ਦਰਜ ਹੈਗੇ ਜੀ?
ਅ, ਬਿਲਕੁਲ ਜੀ, ਸੁਖਵਿੰਦਰ ਸਿੰਘ ਤੇ ਕਰੀਬ ਬਾਰਾਂ ਪਰਚੇ ਰਜਿਸਟਰਡ ਨੇ ਜੀ ਪਹਿਲਾਂ, ਅਤੇ ਵੱਖ-ਵੱਖ ਸੈਕਸ਼ਨਸ ਅੰਡਰ ਸੈਕਸ਼ਨ ਉਹਦੇ 'ਤੇ ਪਰਚੇ ਰਜਿਸਟਰਡ ਨੇ, ਅਤੇ ਇਹ ਉਹਦਾ ਬੈਕਗਰਾਉਂਡ ਹੈ ਜੀ।
ਸਰ, ਬਿਆਨ ਕਿਹਦੇ ਦਰਜ ਕੀਤੇ ਗਏ ਨੇ ਜੀ? ਕਿਹਦੇ ਬਿਆਨ ਤੇ ਦਰਜ?
ਇਹਨਾਂ ਦੇ ਫਾਦਰ ਤੇ ਬਿਆਨ ਤੇ ਹੋਇਆ ਜੀ, ਜਰਨੈਲ ਸਿੰਘ ਦੇ ਬਿਆਨ 'ਤੇ।
ਰਿਸ਼ਤਿਆਂ ਦੇ ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਵਾਰਦਾਤ ਨੇ ਇਹ ਮੁੜ ਸਾਬਿਤ ਕਰ ਦਿੱਤਾ ਹੈ ਕਿ ਲੋਕਾਂ 'ਚ ਰਿਸ਼ਤੇ, ਇਨਸਾਨੀਅਤ, ਕਦਰਾਂ ਕੀਮਤਾਂ ਖਤਮ ਹੋ ਚੁੱਕੀਆਂ ਨੇ। ਇੱਕ ਜ਼ਮੀਨ ਦੇ ਟੁਕੜੇ ਅੱਗੇ ਖੂਨੀ ਰਿਸ਼ਤੇ ਵੀ ਫਿੱਕੇ ਪੈ ਚੁੱਕੇ ਨੇ, ਪਾਣੀ ਹੋ ਚੁੱਕੇ ਨੇ, ਜਿਸ ਕਰਕੇ ਲੋਕ ਆਪਣਿਆਂ ਦਾ ਖੂਨ ਵਹਾਉਣ ਲੱਗੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਲੱਗੇ ਵੀ ਨਹੀਂ ਸੋਚ ਰਹੇ। ਲਗਾਤਾਰ ਅਜਿਹੀਆਂ ਘਟਨਾਵਾਂ 'ਚ ਵਾਧਾ ਹੋ ਰਿਹਾ ਹੈ, ਜੋ ਕਿ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ।